ਕਰੋ ਜੀ ਸ਼ੁਰੂਆਤ। ਸਫਾਈਆਂ ਆਪ ਕੀਤੀਆਂ ਨਾ ਅੱਜ, ਕਿਉਂਕਿ ਅੱਜ ਆਂਟੀ ਦੇ ਲੱਗੀ ਥੋੜੀ ਜਿਹੀ ਸੱਟ। ਆਲੂ ਵਾਲੇ ਪਰੌਂਠੇ।
ਤੇ ਅੱਜ ਅਸੀਂ ਬਣਾਵਾਂਗੇ ਕੜੀ ਚਾਵਲ। ਮੰਮੀ, ਬੱਦਲ ਫੇਰ ਹੋਇਆ ਆ। ਮੈਂ ਤੜਕਾ ਤੇ ਵਿੱਚ ਮੈਂ ਪਾਈਆਂ ਨਾ ਮਿਰਚਾਂ ਚੋਂ ਕੱਢ ਕੇ ਲਾਲ ਲਾਲ ਮਿਰਚਾਂ।
ਅੱਜ ਪਹਿਲਾਂ ਪਾਤੀਆਂ ਨਿੰਬੂ ਤੇ ਮਿਰਚਾਂ ਦਾ
ਆਏ ਹਾਏ, ਗਲਤ ਮਲਤ ਹੋ ਜਾਂਦਾ ਨਿੰਬੂ ਦਾ ਤੇ ਮਿਰਚਾਂ ਦਾ।
ਕੜੀ ਲਈ।
ਲਓ ਜੀ, ਇੱਧਰ ਕੜੀ ਵੀ ਰਿੱਝ ਪੈ ਗਈ ਆ। ਖਾ ਸਕਦਾ। ਦੇਖੋ ਜੀ, ਪਕੌੜੇ ਕਿੰਨੇ ਸੋਹਣੇ ਰੜੇ ਆ, ਸੜੇ ਨਹੀਂ ਹੈਗੇ, ਸੜੇ ਨਹੀਂ ਹੈਗੇ, ਰੜੇ ਆ।
ਤੇ ਜਿਹਨੇ ਪਕੌੜੇ ਖਾਣੇ ਆ ਉਹ ਪਕੌੜੇ ਖਾ ਸਕਦਾ ਹੈ। ਹਾਂ,
ਅੱਜ ਕਰਾਰੀ ਬਣੀ ਫੇ। ਇਧਰ ਇਹ ਚੱਕ ਲਿਆ ਝੋਲਾ।
ਇੱਧਰ ਸਾਡੀ ਕਪਲ ਜਾ ਰਹੇ ਆ ਅੱਜ ਸ਼ਾਪਿੰਗ ਕਰਨ। Okay, bye bye.
ਆਪਾਂ ਖਾਣੇ ਪਏ ਆ ਜੀ ਆਈਸਕ੍ਰੀਮ ਹੈ ਤੇ D mart ਆਏ ਸੀ ਰਾਸ਼ਨ ਲੈਣ।
ਤੇ ਇੱਧਰ ਮੰਮੀ ਪਾਪਾ ਵੀ ਆ ਗਏ ਆ ਸਮਾਨ ਲੈ ਕੇ, ਤੇ ਇੱਧਰ ਮੈਨੂੰ ਲੱਗਦਾ ਕੈਂਡੀ ਦਾ ਫੇਰ ਰੌਲਾ ਪੈ ਗਿਆ ਆ। ਅੱਛਾ, ਮੈਂ ਕਿਹਾ ਘਰੇ ਇੰਨਾ ਕਹੀ ਆ।
ਆਈਸਕ੍ਰੀਮ ਦਾ ਵੀ ਥੋੜ੍ਹਾ। ਦੇਖੋ ਜੀ ਕਿੱਦਾਂ ਪਲੇਟਾਂ ਦੇਖੋ ਕਿੱਦਾਂ ਚੱਕ ਲਿਆ ਦੋਨਾਂ ਜਣੀਆਂ ਨੇ ਆਪਣੀਆਂ। ਐਨੀਗਾ ਐਪਲ ਵਾਲੀ ਹੋ ਗਈ। ਐਪਲ ਦਾ ਫੋਨ ਇਹਦੇ ਮੁੰਡੇ ਨੇ ਲੈ ਕੇ ਦਿੱਤਾ ਜੀ ਨਵਾਂ ਐਪਲ ਦਾ ਫੋਨ 14 Pro।
ਮੈਨੂੰ ਹਰਮਨ ਨੇ ਲੈ ਕੇ ਦਿੱਤਾ ਐਪਲ ਦਾ ਫੋਨ 14।
ਚਲੋ ਕਰੋ ਬਲੌਗ the and, ਕੱਲ ਇੱਕ ਨਵੇਂ ਬਲੌਗ 'ਚ। ਜੀ ਟਾਈਮ ਹੋ ਗਿਆ ਜੀ 11 ਵੱਜ ਗਏ 9 ਮਿੰਟ ਤੇ ਆਪਾਂ ਆ ਗਏ ਆ ਜੀ ਤੁਹਾਡੇ ਨਾਲ ਫੇਰ ਗੱਲਾਂ ਬਾਤਾਂ ਕਰਨ। ਲੈ ਗਏ ਇੱਕ ਵਧੀਆ ਜਿਹਾ ਨਾਸ਼ਤੇ ਦੇ ਨਾਲ ਬਲੌਗ। ਤੇ ਹਾਂਜੀ, ਕਰੋ ਜੀ ਸ਼ੁਰੂਆਤ।
ਬਾਕੀ ਸਮਾਨ ਲੈ ਆਉਂਦੇ ਆ ਰੁਕ ਕੇ।
ਤੁਸੀਂ ਬਹਿ ਜਾਓ ਮਾਂ।
ਕੋਈ ਨਹੀਂ।
ਹਾਂ ਚਲੋ,
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ HP Nandra vlog 'ਚ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਚਲੋ ਜੀ, ਕਰਦੇ ਹਾਂ ਅੱਜ ਫੇਰ ਸ਼ੁਰੂਆਤ ਨਾਸ਼ਤੇ ਤੋਂ।
ਨਾਸ਼ਤੇ ਤੇ ਇੱਕ ਵਾਰੀ
ਹਲੇ ਅਸੀਂ 2 ਮਿੰਟ ਰੁਕ ਕੇ ਕਰਨਾ, ਰੂਬਲ ਨਹਾਉਂਦੀ ਪਈ ਆ। ਮੈਂ ਨਹਾ ਕੇ ਆਈ, ਕੱਪੜੇ ਕੁਪੜੇ ਧੋ ਕੇ।
ਹਾਂ ਰੂਬਲ ਲਾਂਦੀ ਪਈ ਅਜੇ।
ਅਸੀਂ ਅੱਜ ਸਫਾਈਆਂ ਆਪ ਕੀਤੀਆਂ, ਸਾਰਾ ਕੰਮ ਕਰਕੇ ਹੁਣ ਵਿਹਲੇ ਹੋਏ ਆ।
ਸਫਾਈਆਂ ਆਪ ਕੀਤੀਆਂ ਨਾ ਅੱਜ, ਕਿਉਂਕਿ ਅੱਜ ਆਂਟੀ ਦੇ ਲੱਗੀ ਆ, ਆਂਟੀ ਦੇ ਲੱਗੀ ਥੋੜੀ ਜਿਹੀ ਸੱਟ ਹਨਾ।
ਹਾਂ, ਆਂਟੀ ਜਿੱਦਣ ਮੀਂਹ ਪਿਆ ਆ ਨਾ, ਕੱਲ ਤਾਂ ਆਂਟੀ ਆਏ ਸੀਗੇ।
ਤੇ ਹਾਂ
ਆਂਟੀ ਕਹਿੰਦੇ ਪਰਸੋਂ ਮੇਰਾ ਪੈਰ ਸਲਿੱਪ ਕਰ ਗਿਆ, ਕਿਸੇ ਦੇ ਘਰ ਕੰਮ ਕਰਦੇ ਤੇ ਪੈਰ ਮੁੜ ਗਿਆ, ਮਾਸ ਫਟ ਗਿਆ ਪੈਰ ਦਾ। ਤੇ ਹੁਣ ਮੈਂ ਕਿਹਾ ਚਲ ਕੋਈ ਗੱਲ ਨਹੀਂ, ਤੁਸੀਂ 2-3 ਛੁੱਟੀਆਂ ਕਰ ਲਓ, ਮਜਬੂਰੀ ਤਾਂ ਹਰ ਇੱਕ ਬੰਦੇ ਦੀ ਆ ਨਾ।
ਹਾਂ, ਅੱਜ ਕੱਲ੍ਹ ਚਲੋ ਇੱਕ ਦੋ ਛੁੱਟੀਆਂ ਕਰ ਲਓ, ਮਜਬੂਰੀ। ਹਾਂ ਬਿਲਕੁਲ ਬਿਲਕੁਲ ਬਿਲਕੁਲ।
ਮੈਨੂੰ ਕਹਿੰਦੀ ਬਹੁਤ ਮਿਹਰਬਾਨੀ। ਮੈਂ ਕਿਹਾ ਮਿਹਰਬਾਨੀ ਵਾਲੀ ਕਿਹੜੀ ਗੱਲ, ਚੱਲ ਕੋਈ ਗੱਲ ਨਹੀਂ।
ਨਹੀਂ ਨਹੀਂ, ਆਹ ਪਤਾ ਕੀ ਚੱਕਰ ਆ, ਕਈ ਲੋਕੀ ਇਹੋ ਜਿਹੇ ਆ ਨਾ, ਜਦੋਂ ਛੁੱਟੀ ਕਰਦੇ ਪੈਸੇ ਘੱਟ ਲੈਂਦੇ ਆ ਹਨਾ, ਤੇ ਉਹ ਕਿਸੇ ਦੀ ਮਜਬੂਰੀ ਨਹੀਂ, ਆਪਾਂ ਨੂੰ ਇਦਾਂ ਦਾ ਹੈ ਨਹੀਂ ਕੁਝ ਵੀ।
ਮੈਂ ਤਾਂ ਕਿਹਾ ਸੀ ਇਕੱਲੇ, ਮੈਂ ਕਿਹਾ ਆਂਟੀ ਬੇਸ਼ੱਕ ਨਾ ਆਈਓ 2-4 ਦਿਨ। ਹਾਂ, ਕੋਈ ਨਹੀਂ, ਫੇਰ ਕੀ ਹੋਇਆ ਹਨਾ,
ਚਲੋ ਤੇ ਸੱਟ ਵੱਟ ਲੱਗੀ ਹੈ ਤੇ ਹਾਂ ਬਿਲਕੁਲ।
ਆਪਾਂ ਕਰ ਸਕਦੇ ਆ ਕੰਮ। ਮੈਂ ਕਿਹਾ ਆਂਟੀ ਕੋਈ ਗੱਲ ਨੀ, ਕਹਿੰਦੀ ਸੋਮਵਾਰ
ਹੋਰ ਇਹ ਤਾਂ ਇਹਨਾਂ ਦੋਨਾਂ ਨੇ ਰਲ ਕੇ, ਰੂਬਲ ਨੇ ਤੇ ਇਹਨਾਂ ਨੇ ਰਲ ਕੇ ਦੋਨਾਂ ਨੇ ਝਾੜੂ ਪੋਚਾ ਕਰ ਲਿਆ ਅੱਜ ਤੇ ਹਾਂ ਸਾਰਾ ਕੰਮ ਨਿਬੜ ਗਿਆ ਆ।
ਹੋਰ ਕੀ, ਕੱਪੜੇ ਧੋ ਲਏ, ਸਾਰਾ ਕੰਮ ਨਿਬੜ ਗਿਆ। ਮੈਂ ਨਹਾ ਕੇ ਆ ਗਈ, ਉਹ ਨਹਾਉਂਦੀ ਪਈ, ਫੇਰ ਰੋਟੀ ਖਾਂਦੇ ਉਹਦੇ ਆਈ।
ਤੇ ਰੋਟੀ ਖਾਂਦੇ ਆ ਜੀ, ਚਲੋ ਬਣੇ ਰਹੀਓ ਬਲੌਗ ਨਾਲ ਜੀ। ਆਉਂਦੇ ਆ ਸਾਰੇ ਜਣੇ ਤੇ ਫਿਰ ਖਾਂਦੇ ਆ ਇਕੱਠੇ ਬਹਿ ਕੇ ਰੋਟੀ।
ਅੱਜ ਪਲਕ ਨੂੰ ਵੀ ਛੁੱਟੀ, ਉਹਨੇ ਖਾ ਲਈ ਰੋਟੀ, ਕੰਮ ਕਰਨ ਲੱਗੀ ਸਕੂਲ ਦਾ ਆਪਣਾ।
ਹਾਂ ਚਲੋ ਵਧੀਆ ਵਧੀਆ।
ਅਰੇ ਕਹਿੰਦਾ
ਆਹ ਉਹ ਦੇਖੋ ਜੀ, ਜਿਹੜੀ ਆ ਨਵੀਂ ਲਿਆਂਦੀ ਸੀ ਨਾ ਟੇਬਲ, ਟੇਬਲ ਦੇ ਉੱਤੇ ਰੱਖ ਕੇ ਕੰਮ ਕਰਦੀ ਆ ਆਪਣਾ, ਹੁਣ ਇਹਦਾ ਵਧੀਆ ਹੋ ਗਿਆ ਹੈ।
ਭਾਂਡੇ ਹਾਂ।
ਬਸ ਬਸ ਬਸ, ਚਲੋ ਠੀਕ ਆ ਜੀ, ਬਣੇ ਰਹੀਓ ਬਲੌਗ ਨਾਲ ਜੀ, ਮਿਲਦੇ ਆ ਜੀ। ਲਓ ਜੀ, ਆ ਗਈ ਆ ਜੀ ਸਾਡੀ ਰੋਟੀ। ਦੇਖੋ ਨਾਸ਼ਤਾ ਸਵੇਰੇ ਸਵੇਰੇ ਆਲੂ ਵਾਲੇ ਪਰੌਂਠੇ। ਤੇ ਹਾਂਜੀ ਤੁਸੀਂ ਸਾਦੇ, ਕੀ ਗੱਲ ਹੋਈ, ਕੀ ਖਾਣੇ ਨਹੀਂ ਆਲੂ ਵਾਲੇ ਅੱਜ?
ਮੈਨੂੰ ਆਲੂ ਵਾਲੀ ਪਰੌਂਠੀ ਸਵਾਦ ਲੱਗਦੀ।
ਹੂੰ ਕਮਾਲ ਆ, ਕਦੇ ਤਾਂ ਬਹੁਤ ਵਧੀਆ ਵਧੀਆ ਖਾਂਦੀ ਹੁੰਦੀ ਸੀਗੀ।
ਜਦ ਪਹਿਲਾਂ ਖਾਂਦੀ ਸੀ, ਹੁਣ ਨਹੀਂ ਮੈਨੂੰ ਸਵਾਦ ਲੱਗਦੀ।
ਆਹਾਂ।
ਹੁਣ ਨਹੀਂ।
ਚਲੋ ਠੀਕ ਆ ਜੀ। ਲਓ ਜੀ, ਇੱਧਰ ਕੁੜੀਆਂ ਵੀ ਖਾਣ ਡੀਆਂ ਆ।
ਦੇਖੋ, ਆਪਾਂ ਆਲੂ ਵੀ ਛੱਡ ਦਿੱਤੇ, ਆਲੂ ਵੀ ਛੱਡ ਦਿੱਤੇ।
ਹੂੰ, ਆਲੂ ਵੀ ਛੱਡਤੇ। ਚਲੋ ਠੀਕ ਆ ਜੀ, ਬਣੇ ਰਹੀਓ ਬਲੌਗ ਨਾਲ ਜੀ, ਮਿਲਦੇ ਆ ਜੀ। ਇਹੀ ਤੇ ਖਾਈਏ ਆਲੂ ਵਾਲੀਆਂ ਪਰੌਂਠੀਆਂ ਤੇ ਮਿਲਦੇ ਆ ਜੀ ਫਿਰ ਤੁਹਾਨੂੰ।
ਹਾਂਜੀ, ਟਾਈਮ ਇੱਧਰ 12:45 ਹੋ ਗਿਆ ਆ। ਦੇਖੋ ਜੀ, ਸਫਾਈਆਂ ਸਫੂਈਆਂ ਅਸੀਂ ਸਾਰੀਆਂ ਨੀਟ ਐਂਡ ਕਲੀਨ ਸਾਰਾ ਅਸੀਂ ਅੱਜ ਕਰ ਕੀਤਾ ਆ। ਤੇ ਇੱਧਰ ਇੱਕ ਪਲਕ ਕਰਦੀ ਪਈ ਆਪਣੀ ਟਿਊਸ਼ਨ ਤੇ ਜਾਣਾ ਆ ਇਹਨੇ, ਉਹਦੇ ਤੇ ਟੈਸਟ ਆ ਇਹਦਾ, ਤੇ ਆਪਣੇ ਟੈਸਟ ਦੀ ਤਿਆਰੀ ਕਰਦੀ ਪਈ ਆ। ਹਾਂਜੀ ਭੈਣ ਜੀ, ਚੋਂ ਕੀ ਕਰਦੇ ਸਮ? ਤੇ ਮੰਮੀ ਇੱਧਰ ਲੰਮੇ ਪਏ ਆ ਤੇ ਇੱਧਰ ਚੱਲਦਾ ਪਿਆ ਆ ਸਾਡਾ ਕੱਲ ਵਾਲਾ ਬਲੌਗ। ਤੇ ਅੱਜ ਅਸੀਂ ਬਣਾਵਾਂਗੇ ਕੜੀ ਚਾਵਲ। ਅੱਜ ਵੀ ਛੁੱਟੀ ਆ ਤੇ ਕੜੀ ਚੌਲ ਬਣਾਵਾਂਗੇ। ਇੱਧਰ ਮੈਂ ਬੇਸਣ ਘੋਲ ਕੇ ਰੱਖ ਦਿੱਤਾ ਆ, ਇਹਦੇ ਵਿੱਚ 2 ਚਮਚ ਵੱਡੇ ਪਾ ਕੇ ਆਹ ਵਾਲੇ ਤੇ ਘੋਲ ਕੇ ਰੱਖ ਦਿੱਤਾ ਆ ਮੈਂ ਬੇਸਣ। ਆ ਕੇ ਲਾਵਾਂਗੇ ਕੜੀ ਨੂੰ ਤੜਕਾ, ਮੰਮੀ ਕਰ ਦੋਗੇ ਸਮਾਨ ਤਿਆਰ, ਨਾਲ ਬਣਾਵਾਂਗੇ ਚਾਵਲ। ਚਲੋ ਜੀ, ਬਣੇ ਰਹੀਓ ਸਾਡੇ ਬਲੌਗ ਦੇ ਨਾਲ, ਮਿਲਦੇ ਆ ਜੀ ਤੁਹਾਨੂੰ ਦੁਬਾਰਾ।
ਇੱਧਰ 1 ਵੱਜ ਗਿਆ ਤੇ ਆਪਾਂ ਕੱਪੜੇ ਵਗੈਰਾ ਸੁੱਕਣੇ ਪਾ ਕੇ ਆ ਗਏ ਕਿਚਨ 'ਚ।
ਜਿਹੜੇ ਕੱਲ ਵਾਲੇ ਮੈਂ ਸਵੇਰ ਦੇ ਕੱਪੜੇ ਪਾਏ ਸੀ, ਉਹ ਸੁੱਕ ਗਏ ਆ।
ਹਾਂ,
ਸਵੇਰੇ ਸਿੱਟੇ ਸੀ ਮੈਂ ਤਾਰਾਂ ਤੇ, ਕੱਲ ਵਾਲੇ ਸੀਗੇ ਨਾ ਪਏ, ਸਾਰੇ ਸੁੱਕ ਗਏ। ਹੁਣ ਉਹਦੀਆਂ ਤਹਿਾਂ ਮਾਰਦੇ ਆ ਆਪਾਂ ਤੁੜਕਾ ਤੁੜਕਾ ਲਾ ਕੇ।
ਹਾਂਜੀ।
ਤੇ ਹੁਣ ਵਾਲੇ ਕੱਪੜੇ ਪਾਏ। ਬੱਦਲ ਫੇਰ ਚੜਿਆ ਜਲੰਧਰ ਵੱਲੋਂ ਬਹੁਤ। ਮੰਮੀ, ਬੱਦਲ ਫੇਰ ਹੋਇਆ ਆ ਜਲੰਧਰ। ਮੈਂ ਹਰਮਨ ਨੂੰ ਆਵਾਜ਼ ਮਾਰ ਕੇ ਆਈ ਆ, ਮੈਂ ਕਿਹਾ ਉੱਠ ਜਾ ਭਰਾਵਾ, 12:30 ਹੋ ਗਏ ਆ।
ਹਰਮਨ ਆਇਆ ਹੋਇਆ ਰਾਤ ਦਾ।
ਉਹਨੂੰ ਕੰਮ ਸੀ ਥੋੜਾ ਜਿਹਾ, ਕਹਿੰਦਾ ਮੈਂ ਆਉਂਦਾ ਆ, ਬਸ ਇੰਨਾ ਕਹਿਤਾ ਆ।
ਹਾਂ,
ਇਹ ਰਾਤ ਦਾ ਆਇਆ ਹੋਇਆ ਆ, ਇਹਨੂੰ ਥੋੜਾ ਜਿਹਾ ਕੰਮ ਸੀਗਾ ਪ੍ਰਮੋਸ਼ਨ ਦਾ ਕੋਈ। ਤੇ
ਚਲੋ ਇੱਧਰ ਲੱਗ ਬੰਦ ਪਈ ਆ ਕੜੀ ਹੁਣ।
ਹੋਰ ਅੱਜ ਕੜੀ ਬਣਾਉਂਦੇ ਆ। ਜਾਣਾ ਅੱਜ D mart, ਥੋੜਾ ਜਿਹਾ ਸਮਾਨ ਲੈ ਕੇ ਆਣਾ ਰਾਸ਼ਨ ਘਰ ਦਾ।
ਹੂੰ, ਰਾਸ਼ਨ ਮੁੱਕਿਆ
ਜਾਂਦੇ ਆ ਫਿਰ ਦੁਪਹਿਰੇ, ਦੁਪਹਿਰੇ ਨਹੀਂ ਜਾਣਾ, ਸ਼ਾਮ ਨੂੰ ਜਾਵਾਂਗੇ ਕੋਈ ਤੇ ਸ਼ਾਮੀ ਜਾਵਾਂਗੇ 6 ਵਜੇ ਨਾਲ।
6 ਵਜੇ। ਹੂੰ,
6 ਵਜੇ ਚੱਲਾਂਗੇ ਜੇ ਮੀਂਹ ਨਾ ਆਇਆ ਤਾਂ।
ਠੀਕ।
ਜੇ ਮੀਂਹ ਆ ਗਿਆ ਫਿਰ ਮੁਸ਼ਕਲ ਆ।
ਹਾਂ, ਐਕਟਿਵਾ ਤੇ ਜਾਣਾ?
ਤੇ ਕੱਲ ਫੇਰ ਐਕਟਿਵਾ ਤੇ ਜਾਣਾ ਵਾ, ਐਕਟਿਵਾ ਤੇ ਜਾਣਾ।
ਐਕਟਿਵਾ ਤੇ, ਠੀਕ ਆ। ਠੀਕ ਹੈ, ਠੀਕ ਹੈ।
ਰਾਸ਼ਨ ਲਿਆਈਏ ਥੋੜਾ ਰਾਸ਼ਨ, ਸਾਬਣ ਸੁਬਨ ਖਤਮ ਹੋਇਆ ਆ।
ਹੂੰ,
ਦੇਖ ਲੈਂਦੇ ਆ। ਲਓ ਜੀ, ਲਸਣ ਵੀ ਕੱਟ ਲਿਆ ਆ, ਪਿਆਜ਼ ਮੰਮੀ ਕੱਟਦੇ ਪਏ, ਮੈਂ ਅਦਰਕ ਕੱਟ ਲਵਾਂ।
ਅਦਰਕ ਤੇ ਮਿਰਚਾਂ ਗ੍ਰਾਈਂਡ ਕਰਨੀਆਂ ਆ।
ਆਹ ਰੱਖੇ ਫਰਿੱਜ ਦੇ ਵਿੱਚ, ਮਿਰਚਾਂ ਕੱਢ ਲੈਣੀਆਂ।
ਹੂੰ, ਚਲੋ ਜਦ ਤੱਕ ਹੁੰਦਾ ਪਿਆ ਤੇਲ ਗਰਮ ਤੇ ਫਿਰ ਦਿਖਾਉਂਦੇ ਹਾਂ ਤੁਹਾਨੂੰ।
ਹੋਰ ਕੀ, ਫਟਾਫਟ ਲਾ ਕੇ ਤੜਕਾ, ਕੜੀ ਰਿੱਝਦੀ ਰਹੂਗੀ ਤੇ ਆਪਾਂ ਆਪਣਾ ਕੰਮ ਕਰ ਲਵਾਂਗੇ ਨਾ ਵੀ।
ਠੀਕ ਆ। ਹੋਰ ਕੀ, ਚਲੋ।
ਮਿਲਦੇ ਆ ਤੁਹਾਨੂੰ। ਲਓ ਜੀ, ਪਾ ਦਿੱਤਾ ਇਹਦੇ ਵਿੱਚ ਮੈਂ ਤੜਕਾ ਤੇ ਇਹਦੇ ਵਿੱਚ ਮੈਂ ਪਾਈਆਂ ਨਾ ਮਿਰਚਾਂ ਚੋਂ ਕੱਢ ਕੇ ਲਾਲ ਲਾਲ ਮਿਰਚਾਂ ਇੱਥੇ ਸੁੱਟਤੀਆਂ ਤੜਕੇ ਦੇ ਵਿੱਚ ਹੀ।
ਅੱਜ ਪਹਿਲਾਂ ਪਾਤੀਆਂ।
ਚਾਰ ਪੰਜ ਗ੍ਰਾਈਂਡ ਕਰ ਲਈਆਂ ਆ, ਦੋ ਤਿੰਨ ਸਿੱਟਤੀਆਂ ਅੱਧੇ ਚੀਰਾ ਦੇ ਕੇ, ਮੈਨੂੰ ਵਧੀਆ ਲੱਗਦੀਆਂ ਆ।
ਠੀਕ ਆ, ਠੀਕ ਆ,
ਤੇ ਇੱਧਰ ਕਰ ਲਿਆ ਆ ਅਦਰਕ ਉਦਰਕ, ਅਦਰਕ ਤੇ ਆਪਣੇ ਹਰੀਆਂ ਮਿਰਚਾਂ ਗ੍ਰਾਈਂਡ। ਬੇਸਣ ਘੋਲਿਆ ਪਿਆ ਆ, ਬਸ ਤੜਕਾ ਭੁੱਜ ਜਾਵੇ, ਸੁੱਟਾਂਗੇ ਵਿੱਚ ਬੇਸਣ।
ਠੀਕ ਆ। ਹਾਂਜੀ,
ਹੁਣ ਲੈ ਲਈਏ। ਇਮਲੀ ਦੇਖਤਾ ਫਰਿੱਜ ਮੈਂ ਦੇਖਦੀ ਹਾਂ। ਤੇ ਜੇ ਦੇਖਿਆ ਮੈਂ ਇਮਲੀ ਹੈਗੀ ਆ।
ਹਾਂਜੀ।
ਆਹ ਵਾਲਾ ਅਚਾਰ ਪਾਇਆ ਅੰਬ ਦਾ ਕੱਲ, ਨਿੰਬੂ ਅੰਬ, ਆਏ ਹਾਏ ਗਲਤ ਮਲਤ ਹੋ ਜਾਂਦਾ, ਨਿੰਬੂ ਦਾ ਤੇ ਮਿਰਚਾਂ ਦਾ।
ਨਿੰਬੂ ਤੇ ਮਿਰਚਾਂ ਦਾ।
ਇਹਨੂੰ ਮਾੜੇ ਧੁੱਪੇ ਰੱਖਣਾ ਸੀ ਆਲੂ, ਰੱਖਦੇ ਆ ਬਾਅਦ ਚ ਧੁੱਪੇ।
ਧੁੱਪੇ ਰੱਖਿਆ ਨਹੀਂ ਹੋਇਆ?
ਤੇ ਆਪਾਂ ਲਾ ਲਈਏ ਕੜੀ ਨੂੰ ਤੜਕਾ।
ਟੇਬਲ ਤੇ ਰੱਖ ਕੇ ਰੱਖਿਆ ਨਹੀਂ ਨਾ। ਤੇ ਚਲੋ ਹੋ ਜਾਵੇ ਪਿਆਜ਼ ਤੇ ਆਹ।
ਆ ਜਿਹੜੀ ਉਦਣ ਆਲੂ ਤੇ ਪਨੀਰ ਦੀ ਸਬਜ਼ੀ ਬਣਾਈ ਸੀ, ਦੇਖੋ ਖਾਧੀ ਨਹੀਂ, ਖਾਣ ਦਾ ਟਾਈਮ ਨਹੀਂ ਲੱਗਾ, ਹੁਣ ਸੁੱਟਣੀ ਪੈਣੀ ਆ, ਸੁੱਟ ਦੇਣੀ ਆ ਹੁਣ। ਤੇ ਭੁੱਜ ਜਾਵੇ ਤੜਕਾ, ਪਾਉਂਦੇ ਆ ਫਿਰ ਵਿੱਚ ਸਾਰਾ ਸਮਾਨ।
ਠੀਕ ਹੈ, ਚਲੋ।
ਲਾ ਕੇ ਤੜਕਾ ਦਿਖਾਲਦੇ ਆ ਫਿਰ ਇਹਨਾਂ ਨੂੰ। ਕੜੀ ਤੇ ਕਈ ਵਾਰ ਦਿਖਾਈ ਆ।
ਓਕੇ, ਲੋ ਜੀ।
ਇੱਧਰ ਪਾ ਦਿੱਤੀ ਆ।
ਕੜੀ। ਕੜੀ ਨਹੀਂ, ਲੱਸੀ।
ਕੜੀ ਨਹੀਂ ਪਾਈ ਹੈਗੀ, ਬੇਸਣ ਤੇ ਲੱਸੀ।
ਬੇਸਨ ਤੇ ਲੱਸੀ। ਕੜੀ ਤਾਂ ਬਣਦੀ ਪਈ ਆ।
ਕੜੀ ਤਾਂ ਬਣਦੀ ਪਈ ਆ।
ਤੇ ਇੱਧਰ ਪਕੌੜਿਆਂ ਦੀ ਤਿਆਰੀ ਵੀ ਹੋ ਗਈ ਆ।
ਘੋਲ ਲਿਆ ਆ ਹੋਰ
ਇੱਧਰ ਤੇਲ ਰੱਖ ਦਿੱਤਾ ਹੈ ਗਰਮ। ਤੇ ਇੱਧਰ ਦੇਖਾਂ ਪਕੌੜਿਆਂ ਦਾ।
ਪਕੌੜਿਆਂ ਲਈ। ਦੇਖੋ।
ਲੋ ਜੀ, ਇੱਧਰ ਪਕੌੜਿਆਂ ਦਾ ਵੀ ਤਿਆਰ ਹੋ ਗਿਆ ਆ।
ਸਾਰਾ ਚੱਕੀ ਖਲਾਰਾ ਇੱਥੇ ਪਹਿਲਾਂ।
ਹੋਰ ਕੀ, ਸਾਰਾ ਖਲਾਰਾ ਚੱਕੀਏ।
ਖਲਾਰਾ ਬਹੁਤ ਪੈ ਜਾਂਦਾ ਆ।
ਹਾਂ, ਤੇ ਚਲੋ। ਨਾ ਲਓ ਜੀ, ਇੱਧਰ ਪਕੌੜੇ ਵੀ ਬਣਦੇ ਪਏ ਆ ਕੜੀ ਲਈ।
ਲਓ ਜੀ, ਇੱਧਰ ਕੜੀ ਵੀ ਰਿੱਝ ਪੈ ਗਈ ਆ। ਇੱਧਰ ਚੌਲ ਵੀ ਜਨੇ ਪਾਤੇ ਆ ਮੈਂ। ਅਸੀਂ ਖਾਵਾਂਗੇ ਰੋਟੀ, ਬਾਕੀਆਂ ਲਈ ਬਣਾਵਾਂਗੇ ਚਾਵਲ।
ਠੀਕ। ਚਾਵਲ, ਹਾਂ।
ਜਿਹਨੇ ਰੋਟੀ ਖਾਣੀ ਰੋਟੀ ਖਾ ਸਕਦਾ, ਜਿਹਨੇ ਚਾਵਲ ਖਾਣੇ ਚਾਵਲ ਖਾ ਸਕਦਾ ਆ, ਜੋ ਖਾਣਾ ਹੈ ਖਾ ਸਕਦਾ। ਦੇਖੋ ਜੀ ਪਕੌੜੇ ਕਿੰਨੇ ਸੋਹਣੇ ਰੜੇ ਆ, ਸੜੇ ਨਹੀਂ ਹੈਗੇ।
ਤੇ ਜਿਹਨੇ ਪਕੌੜੇ ਖਾਣੇ ਆ ਉਹ ਪਕੌੜੇ ਖਾ ਸਕਦਾ ਹੈ।
ਸੜੇ ਨਹੀਂ ਹੈਗੇ, ਰੜੇ ਆ।
ਹਾਂ, ਬਿਲਕੁਲ।
ਨਹੀਂ ਰੜੇ, ਸੜੇ ਹਨ।
ਨਾ, ਵਿੱਚੋਂ ਵੀ ਹੋਏ ਆ। ਚਲੋ ਲਾ ਲਓ ਤੜਕਾ, ਹੋ ਕਰ ਲਓ ਫਿਰ ਨਾ।
ਹੋਰ ਕੀ, ਪਕੌੜੇ ਲੱਗੀ ਬਸ ਕੱਢਣ
ਫੇਰ ਦਿਖਾਉਂਦੇ ਆ। ਠੀਕ।
ਵੀ ਲੈ ਕੇ ਆ।
ਅੱਛਾ, ਲਓ ਜੀ, ਇੱਧਰ ਕੜੀ ਬਣ ਗਈ ਆ।
ਨਹੀਂ, ਹਲੇ ਰਿੱਝ ਜਾਵੇ, ਪਕੌੜੇ ਪਾਤੇ ਆ ਮੈਂ।
ਓਕੇ, ਤੇ ਇੱਕ ਕਸਤੂਰੀ ਮੇਥੀ ਲੈ ਕੇ ਆਵਾਂ?
ਹਾਂ,
ਠੀਕ ਹੈ।
ਕਸੂਰੀ ਮੇਥੀ ਪਾਤੀ।
ਚਲੋ ਜੀ, ਹੋਰ ਕੀ ਪਾਣਾ?
ਬਸ ਮਸਾਲਾ ਵੀ ਗਰਮ ਪਾਤਾ ਥੋੜਾ ਜਿਹਾ।
ਅੱਛਾ, ਪਾਤਾ।
ਥੋੜੀ ਗਾੜੀ ਹੋ ਜਾਣੀ ਹੈ ਬਸ, ਪਕੌੜੇ ਹੋਰ ਨਹੀਂ ਪਾਣੇ ਹੈਗੇ।
ਪਕੌੜੇ ਵੀ ਬਹੁਤ ਸਵਾਦ।
ਥੋੜੀ ਪਤਲੀ ਆ, ਥੋੜੀ ਗਾੜੀ ਰਿੱਝ ਜਾਵੇ, ਗਾੜੀ ਹੋ ਜਾਣੀ ਹੈ।
ਠੀਕ ਆ। ਇੱਧਰ ਪਕੌੜੇ ਚੈੱਕ ਕਰੋ, ਬਹੁਤ ਸਵਾਦ ਬਣੇ ਆ। ਤੁਸੀਂ ਲਿਆ?
ਮੈਂ ਇੱਕ ਲਿਆ ਸੀ।
Okay okay.
ਕੱਲੂ ਨਹੀਂ ਲੈ ਗਈ, ਇੱਕ ਮੰਮੀ ਦਿੱਤਾ ਯਾਰ, ਮੈਨੂੰ ਕਹਿੰਦਾ ਮੈਂ ਖਾਣਾ ਨਹੀਂ।
ਠੀਕ ਆ।
ਰੋਟੀ ਪਕਾ ਕੇ ਦਿੰਦੀ ਆ ਇਹਨੂੰ।
ਉੱਠ ਗਿਆ ਹੈ ਵੀ। ਤੇ ਚਲੋ ਫਿਰ ਮਿਲਦੇ ਆ ਹਨਾ।
ਚਾਹ ਬਣਾਉਣੀ ਆ, ਨਾਲ ਰੋਟੀ ਪਕਾ ਕੇ ਦਵਾਂ ਇਹਨੂੰ, ਮੱਖਣ ਨਾਲ ਖਾ ਲੂਗਾ ਪਰੌਂਠੀ।
ਠੀਕ ਹੈ। ਓਕੇ।
ਲੋ ਜੀ, ਟਾਈਮ ਹੋ ਗਿਆ ਜੀ 2:45 ਤੇ ਆਪਾਂ ਇੱਧਰ ਕਰ ਰਹੇ ਹਾਂ ਜੀ ਨਾਸ਼ਤਾ ਪਾਣੀ ਆਪਣਾ ਦੁਪਹਿਰ ਦਾ। ਹਾਂਜੀ, ਅੱਜ ਕਰਾਰੀ ਬਣੀ ਫੇ ਆ, ਸੀਸੀ ਹੋ ਰਹੀ ਆ ਨਾ, ਮੈਨੂੰ ਵੀ ਕਰਾਰੀ ਲੱਗੀ ਆ।
ਪਤਾ ਕੀ, ਉਹਦੇ ਚਾਰ ਮਿਰਚਾਂ ਮੈਂ ਉਦਾਂ ਪਾਈਆਂ।
ਹਾਂ।
ਤਿੰਨ ਮਿਰਚਾਂ ਮੈਂ ਤੋੜ ਕੇ ਉਹਦੇ ਸੁੱਟ ਦਿੱਤੀਆਂ ਸਬੂਤੀਆਂ। ਔਰ ਜਿਹੜੀ ਮਿਰਚ ਚੋਂ ਕਰ ਗਈਆਂ।
ਖੁਰ ਗਈਆਂ ਵਿੱਚ ਨਾ ਦੇ। ਤਾਈਓ ਮੇਰਾ ਕੜੀ ਥੋੜੀ ਜਿਹੀ ਕਰਾਰੀ ਆ। ਹਨ ਮਾਤਾ ਨੇ ਖਾ ਲਈ ਸਾਡੀ, ਪਰ ਸਾਡੀ ਮਾਤਾ ਨੂੰ ਨਹੀਂ ਲੱਗੀ ਕਰਾਰੀ ਅੱਜ ਹਨਾ।
ਵੀ ਲਾਲ ਰੰਗ ਦੀਆਂ ਸੀ। ਲੱਗੀ ਆ, ਮੰਮੀ ਕਹਿੰਦੇ ਠੀਕ ਆ, ਕਰਾਰੀ ਕਰਾਰੀ ਸਵਾਦ ਲੱਗਦੀ ਕੜੀ ਦਾ।
ਨਹੀਂ ਨਹੀਂ, ਕੜੀ ਵਾਕਈ ਥੋੜੀ ਜਿਹੀ ਕਰਾਰੀ ਹੋਵੇ ਤਾਂ ਫੇਰ ਹੀ ਵਧੀਆ। ਚਲੋ ਕਰ ਲਈਏ ਜੀ ਬਾਕੀ ਦਾ ਵੀ ਨਾਸ਼ਤਾ ਥੋੜਾ ਜਿਹਾ ਕਰ ਲਿਆ ਸੀਗਾ, ਮੈਂ ਕਿਹਾ ਬਲੌਗ ਬਣਾਇਆ ਨਹੀਂਗਾ। ਚਲੋ ਨਾਲੇ ਦੱਸ ਦਈਏ ਵੀ ਕੜੀ ਬਹੁਤ ਸਵਾਦ ਬਣੀ ਆ ਔਰ ਕਰਾਰੀ। ਬਣੇ ਰਹੀਓ ਜੀ ਬਲੌਗ ਨਾਲ।
ਇੱਧਰ ਟਾਈਮ ਦੇਖ ਸਕਦੇ ਆ, 6:15 ਹੋ ਗਿਆ ਤੇ ਇੱਧਰ ਇੱਧਰ ਸਾਡੀ ਕਪਲ ਜਾ ਰਹੇ ਆ ਅੱਜ ਸ਼ਾਪਿੰਗ ਕਰਨ,
ਇੱਧਰ ਇਹ ਚੱਕ ਲਿਆ ਝੋਲਾ ਰਾਸ਼ਨ ਲੈਣ।
ਉਹ ਹਲੇ ਤੁਸੀਂ ਕਿਹਦੇ ਤੇ ਸੈਂਡ ਕੀਤੀ ਆ?
ਰਾਸ਼ਨ ਲੈਣ।
ਆਹੋ,
ਮੰਮੀ ਪਾਪਾ ਜਾ ਰਹੇ ਆ ਰਾਸ਼ਨ ਡੇਟ ਤੇ।
ਰਾਸ਼ਨ ਰੇਟ ਲੈਣ। ਚਲੋ ਆਏ ਅਸੀਂ,
ਚਲੋ ਆਏ ਮੰਮੀ ਫਿਰ ਆਏ ਆਏ।
ਚਲੋ ਠੀਕ ਆ, ਬਾਏ।
ਮੈਂ ਨਾਲੇ ਮੋਟਰ ਲਾਵਾਂ ਹੋਰ
ਆਏ, ਬਾਏ ਬਾਏ ਆਏ।
ਫੋਨ ਲੈ ਕੇ ਜਾਣਾ ਆ ਵਲੌਗ ਵਾਲਾ?
ਜਦੋਂ ਵੀ ਕਹਿੰਦੀ ਬੈਠੀ ਨਹੀਂ ਨਹੀਂ, ਬਲੌਗ ਵਾਲਾ ਰਹਿੰਦਾ ਹੀ ਆ।
ਨਾ ਲੈ ਇੱਥੇ ਬਣਾ ਲੈਣਾ ਆਪਣੇ ਫੋਨ 'ਚ।
ਓਕੇ ਚਲੋ ਠੀਕ ਆ, ਓਕੇ।
ਉੱਧਰ ਕਿਹੜਾ ਬਹੁਤ ਬਣਾਉਣਾ, ਥੋੜਾ ਜਿਹਾ ਬਣਾਉਣਾ।
ਲਓ ਜੀ, ਇੱਥੇ ਬੈਠਦੀ ਆ ਕੈਂਡੀ ਡਾਊਨ, ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ।
ਡੰਡਾ ਇੱਕ ਖਲਾਰਾ ਬਹੁਤ ਪਾਉਂਦੀ ਆ, ਬੈਠਣ ਦਾ ਕੋਈ ਇਤਰਾਜ਼ ਨਹੀਂ ਸਾਨੂੰ, ਜਿੱਥੇ ਜਿੱਦਾਂ ਮਰਜ਼ੀ ਬੈਠਣ, ਪਰ ਖਲਾਰਾ ਪਾਉਂਦੇ ਨਾ ਉਦੋਂ
ਵਿੱਚ ਕੁੱਟ ਪੈ ਗਈ ਕੈਂਡੀ ਦੇ, ਕੈਂਡੀ ਬਾਹਰ ਕੱਢ ਦਿੱਤੀ। ਹਾਂ,
ਉਦੋਂ ਕੰਮ ਖਰਾਬ ਹੁੰਦਾ। ਚਲੋ ਬਾਏ
ਓਕੇ, ਬਾਏ ਬਾਏ।
ਬਾਏ ਬਾਏ।
ਚਲੋ ਜੀ, ਚੱਲ ਗਏ। ਓਕੇ ਓਕੇ, ਚਲੋ ਮਿਲਦੇ ਆਂ ਫਿਰ।
ਆਪਾਂ ਖਾਂਦੇ ਪਏ ਆ ਜੀ ਆਈਸਕ੍ਰੀਮ ਹੈ ਤੇ D MART ਆਏ ਸੀ ਰਾਸ਼ਨ ਲੈਣ ਤੇ ਰਾਸ਼ਨ ਸਰੂਸ਼ਨ ਲੈ, ਰਸ਼ ਬਹੁਤ ਸੀ ਅੰਦਰ, ਇਸ ਕਰਕੇ ਬਲੌਗ ਅਸੀਂ ਬਣਾਇਆ ਹੀ ਨਹੀਂ। ਤੇ ਹੁਣ ਖਾ ਕੇ ਆਈਸਕ੍ਰੀਮ ਇੱਕ ਇੱਕ ਤੇ ਚੱਲਦੇ ਆ ਘਰ। ਹੋਰ ਹੋਰ
ਇੱਧਰ 8 ਵੱਜ ਗਿਆ ਤੇ ਇੱਧਰ ਮੰਮੀ ਪਾਪਾ ਵੀ ਆ ਗਏ ਆ ਸਮਾਨ ਲੈ ਕੇ ਤੇ ਇੱਧਰ ਮੈਨੂੰ ਲੱਗਦਾ ਕੈਂਡੀ ਦਾ ਫੇਰ ਰੌਲਾ ਪੈ ਗਿਆ ਆ।
ਹਾਂਜੀ, ਲਿਆਈ ਆਪਾਂ।
ਓਹ, ਪੌਪਕੌਰਨ, ਪੌਪਕੌਰਨ।
ਪੌਪਕਾਰਨ ਪੱਲੂ, ਤੇਰਾ ਬ੍ਰਸ਼ ਦੇਖ ਤੇਰਾ ਪੱਲੂ,
ਆ ਲਓ ਆ ਲਓ,
ਇੱਕ ਮਿੰਟ, ਇੱਕ ਮਿੰਟ ਰੁਕੋ, ਲੈ ਹੁਣ ਦਿਖਾਓ,
ਬ੍ਰਸ਼ ਦੇਖ ਪੱਲੂ ਦਾ।
ਓ ਵਾਓ,
ਦਿਖਾਈ।
ਇੱਧਰ ਮਾਰੀ ਜਰਾ ਫਲੈਸ਼ ਲਾਈਟ, ਅੰਦਰ ਕੋਈ ਹੈਗਾ ਤਾਂ ਨਹੀਂ ਇਹਦੇ ਹੋਰ?
ਓਹੋ, ਨਹੀਂ
ਨਹੀਂ ਬਸ
ਮੁੰਡੇ ਤੁਸੀਂ ਇਹ ਤੇਲ ਰੱਖਿਆ ਹੋਇਆ ਵਿੱਚ।
ਬਸ। ਲਓ ਜੀ, ਚਲੋ ਆਜੋ। ਲਾਈਟ ਦਾਦੀ ਨੇ ਜਗਾਈ।
ਪਲਕ ਨੇ ਜਗਾਈ ਬਾਅਦ ਚੋਂ।
Okay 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 okay.
ਇਹਨਾਂ ਤੋਂ ਬਾਅਦ ਗੱਲ ਕੀ ਚੱਲਣਾ।
ਹੋਰ ਹੋਰ ਬਸ ਵੀ ਸਮਾਨ ਸਾਰਾ ਆ ਗਿਆ। ਦੇਖੋ ਇੱਥੇ ਪਾ ਲੈਣਾ ਸਾਰਾ ਸਮਾਨ।
ਲਓ ਜੀ, ਅੱਛਾ ਮੈਂ ਕਿਹਾ ਘਰੇ ਇੰਨਾ ਕਹੀ ਆ,
ਐ ਇੰਨਾ ਕੀ ਥੋੜੋ ਆ, ਕਹਿੰਦੀ ਮੈਨੂੰ ਲੱਗਾ ਇੰਨਾ ਕੀ ਸਮਾਨ ਆ।
ਮੈਨੂੰ ਲੱਗਾ ਉਨਾ ਕਹੀ ਆ।
ਆਹ ਦੇਖੋ,
ਲਓ ਜੀ,
ਪਾਪਾ, ਵਾਓ, ਮਿਲ ਗਏ।
ਸਾਰਾ ਕੁਝ ਹੀ ਮਿਲ ਗਿਆ ਤੈਨੂੰ।
ਆ ਲੈ ਕੇ ਆਏ ਸਾਬਣ, ਇੱਕ ਮੇਰਾ ਇੱਕ ਤੇਰੀ ਮਾਸੀ ਦਾ, ਸਾਰਿਆਂ ਨਾਲੋਂ ਅਲੱਗ।
ਅੱਛਾ ਇਹ ਕਪਲ, ਅੱਛਾ ਕਪਲ ਸਾਬਣ ਲੈ ਕੇ ਆਏ ਤੁਸੀਂ।
ਇਹ ਕਪਲ ਸਾਬਣ ਸਾਡਾ, ਬਾਕੀ ਸਾਰਿਆਂ ਲਈ ਆਹੀ ਆ।
ਪਿੰਕ।
ਗਾਇਸ, ਮੇਰੇ ਲਈ ਆ ਚੁੱਕਾ ਆ, thank you.
Okay, ਇਹ ਕੀ ਹੈ?
ਆਹ ਲੋ ਭੁਜੀਆ,
ਅੱਛਾ ਭੁਜੀਆ।
ਦੇਗੀ ਮਿਰਚ ਦਾ ਪੈਕਟ ਦੇਖੋ, ਅੱਧਾ ਕਿਲੋ ਦਾ,
ਇਹ ਮਾਸੀ, ਮੈਂ ਮਾਸੀ ਦਾ ਫੇਵਰੇਟ ਆ ਨਾ ਤਾਂ।
ਅੱਧਾ ਕਿਲੋ ਦਾ।
ਉਹ ਦੇਖੋ, ਦੇਗੀ ਮਿਰਚ ਮੰਮੀ ਦੇਖ ਕੇ ਇੱਕ ਮਿੰਟ ਮੈਂ ਬਹਿ ਕੇ ਦੇਖਦੀ।
ਇਹ ਆ ਵੀ ਸਰਫ ਵੀ ਲਿਆਤੀ ਇਕੱਠੀ 5 ਕਿਲੋ।
ਮਾਸੀ ਸਭ ਤੋਂ ਜ਼ਿਆਦਾ ਖੁਸ਼ ਦੇਗੀ ਮਿਰਚ ਦੇਖ ਕੇ ਹੋਏ ਹੋਣੇ ਆ।
ਸਰਫ ਵੀ ਲਿਆਤੀ 5 ਕਿਲੋ ਇਕੱਠੀ।
ਮੰਮੀ, ਆਹ ਜਿਹੜੀ ਸਰਫ ਆ ਨਾ 5 ਕਿਲੋ, ਇਹ ਸਸਤੀ ਪੈਂਦੀ ਆ।
ਚਲੋ ਜੀ,
ਇੱਥੇ 100 120 ਰੁਪਏ ਕਿ 110 ਰੁਪਏ?
ਤੇ ਇੱਧਰ ਹੈਗੀਆਂ ਆ ਦਾਲਾਂ।
120 ਰੁਪਏ ਕਿਲੋ ਇਹ ਹੈਗੀ ਹੈ, 120 ਰੁਪਏ ਕਿਲੋ, ਠੀਕ ਹੈ ਜੀ।
ਮੈਂ ਸਿਰਫ ਖੁਸ਼ ਹੋਈ ਆ ਦੇਖ ਕੇ।
600 ਦੀ ਆ 5 ਕਿਲੋ, ਉੱਥੇ ਪਈ ਹੈ 467 ਰੁਪਏ ਦੀ।
400 425 ਦੀ।
425 ਕਿ 467?
ਕਿੱਥੇ ਪਰਚੀ ਕਿੱਥੇ ਆ?
ਪਾਣੀ ਪੂਣੀ ਪੀਣਾ ਕੁਛ?
ਕੁਛ ਨਹੀਂ ਪੁੱਤ,
ਕੁਛ ਨਹੀਂ।
ਨਹੀਂ, ਚਾਟ ਚਾਟ ਖਾ ਕੇ ਆਏ ਆ
ਅਸੀਂ ਖਾ ਪੀ ਕੇ ਆਏ ਆ।
ਓਕੇ ਓਕੇ।
ਦੋਨੇ ਨੇ, ਗੋਲਗੱਪੇ ਖਾਦੇ। ਮੰਮੀ ਨੂੰ ਪੁੱਛੋ, ਮੰਮੀ ਕਹਿੰਦੇ ਮੈਂ ਵੀ ਖਾਣੇ
ਗੋਲਗੱਪੇ ਖਾਦੇ, ਚਾਟ ਖਾਧੀ ਅਸੀਂ, ਆਈਸਕ੍ਰੀਮ ਖਾਧੀ।
ਓਏ ਹੋਏ ਹੋਏ ਹੋਏ, ਅੱਜ ਫਿਰ ਡੇਟ ਤੇ ਗਏ ਸੀ ਨਾ ਤੁਸੀਂ ਦੋਨੇ ਜਾਣੇ, ਰਾਸ਼ਨ ਡੇਟ
ਲਿਆਓ ਹੁਣ ਤੁਹਾਨੂੰ ਬਰਗਰ ਲਿਆ ਕੇ ਦਵਾਂ ਪਹਿਲਾਂ ਮੈਂ। ਹਾਂ,
ਹੈ।
ਹੈ। ਮਾਸੀ, ਮੈਂ ਕਿਹਾ ਮਾਸੀ ਸਭ ਤੋਂ ਜ਼ਿਆਦਾ ਖੁਸ਼ ਆ ਦੇਖ ਕੇ ਹੋਏ ਹੋਣੇ ਆ, ਕਿਉਂਕਿ ਇਹ ਮਾਸੀ ਦੀ ਫੇਵਰੇਟ ਆ।
ਹਾਂਜੀ, ਦੇਗੀ ਮਿਰਚ ਮੈਂ ਕਿਹਾ ਸੀ 100 ਹੀ ਲੈ ਲਓ ਪੈਕਟ, ਕਹਿੰਦੇ ਨਹੀਂ ਆ।
ਲਓ ਜੀ, ਪੱਲੂ ਦਾ ਬ੍ਰਸ਼ ਚੈੱਕ ਕਰੋ ਇੱਧਰ।
ਇਹ ਪਤਾ ਥੋੜੀ ਜਿਹੀ ਡੱਬੀ 'ਚ ਕੱਢ ਕੇ ਬਾਕੀ ਫ੍ਰਿਜ 'ਚ ਰੱਖ ਦੋਗੇ, ਬਾਹਰ ਨਹੀਂ ਰੱਖਣੀ ਫੇਰ ਬਾਹਰ ਕਹਿੰਦੇ ਕਹਿੰਦੇ ਇਹਨੂੰ ਸੁੰਡੀ ਵੀ ਪੈ ਜਾਂਦੀ ਆ।
ਵਾਹ ਵਾਹ ਵਾਹ। ਚਲੋ ਜੀ,
ਮੈਂ ਤੁਹਾਨੂੰ ਬਰਗਰ ਲਿਆ ਕੇ ਦਿੰਦਾ ਹੁਣ, ਠੀਕ ਆ ਜੀ?
ਆਹ ਖੋਲ ਸਕਦੇ ਆ ਹੁਣ
ਓਕੇ।
ਓਕੇ, ਆਇਆ ਮੈਂ। ਹਜੇ ਨਹੀਂ ਖੋਲਣੀ
ਤੇ ਇੱਧਰ ਦਿਖਾਉਣਾ ਆ, ਇੱਧਰ ਕੀ ਕੀ ਆ?
ਬਰਗਰ ਦੇ ਨਾਲ।
ਆ, ਉਹ ਤਾਂ ਗਰਮ ਹੋਣੀ ਅੰਦਰ। ਲੋ ਜੀ, ਇੱਧਰ ਹੁਣ ਲੱਗੇ ਆ ਜੀ ਆਪਾਂ ਸਮਾਨ ਸਮੂਨ ਸਾਂਭਣ। ਟਾਈਮ ਹੋ ਗਿਆ 8:30 ਤੇ ਇੱਧਰ ਕੁੜੀਆਂ ਨੂੰ ਦਿੱਤੇ ਹੀ ਲਿਆ ਕੇ ਮੈਂ ਬਰਗਰ। ਦੇਖੋ ਜੀ ਕਿੱਦਾਂ ਪਲੇਟਾਂ ਦੇਖੋ ਕਿੱਦਾਂ ਚੱਕ ਲਿਆ ਦੋਨਾਂ ਜਣੀਆਂ ਨੇ ਆਪਣੀਆਂ, ਕਿਉਂਕਿ ਇਹ ਬਰਗਰ ਫੋਲ ਫੋਲ ਕੇ ਖਾਂਦੀਆਂ, ਖੋਲ ਖੋਲ ਕੇ।
ਮੇਰਾ ਵਲੋਗ ਕਰਦਾ
ਦੇਖੋ ਜੀ ਕਿੱਦਾਂ ਬਰਗਰ ਖਾਂਦੀਆਂ ਆ।
ਉਹ ਜ਼ਿਆਦਾ ਫੋਲ ਖਾਂਦੀ ਹੈ, ਮੈਂ ਫੇਰ ਵੀ ਠੀਕ ਹਾਂ।
ਦਿਖਾਓ, ਪਲੇਟ ਕਰੋ ਮਰੇ ਜਰਾ ਕੁ।
ਬਸ ਠੀਕ ਨਹੀਂ।
ਮਾਸਟਰ ਜੀ ਨੇ
ਐ ਮੈਂ ਕਿਹਾ ਇੱਧਰ ਦੇਖਿਓ,
ਆ ਗਿਆ, ਆ ਗਿਆ। ਲਓ ਜੀ, ਟਾਈਮ 8:30 ਹੋ ਚੱਲੇ ਆ ਤੇ ਹਾਂਜੀ
ਮੈਂ ਕਿਹਾ ਦੇਖਿਓ ਰਾਜਮਾਹਾਂ ਦਾ ਕਿੰਨਾ ਫਰਕ ਆ। ਦੇਖੋ ਆਹ ਰਾਜਮਾ ਦੇਖ ਲਓ ਕਿੱਦਾਂ ਦੇ ਤੇ ਆਹ ਕਿੱਦਾਂ ਦੇ ਆ, ਮੋਟੇ ਆ, ਬਰੀਕ ਆ। ਪਿਛਲੀ ਵਾਰ ਆਹ ਸੀਗੇ।
ਹਾਂ, ਫਰਕ ਪੈ ਜਾਂਦਾ ਫਸਲ ਫਸਲ ਦਾ।
ਬੋਲਦੇ ਇੱਕ ਰਾਜਮਾ ਇੰਨੇ ਕੋਕਾ ਕੋਲਾ ਰੰਗ ਦੇ ਜੰਮੂ ਦੇ ਜਿਹੜੇ ਆਂਦੇ ਨਿੱਕੇ ਨਿੱਕੇ, ਪਰ ਉਹਦਾ ਰੰਗ ਐਨ ਕੋਕਾ ਕੋਲਾ, ਮੇਰੇ ਸੂਟ ਦਾ ਡਾਰਕ।
ਤੇ ਉਹ ਲੈ ਲੈਣੇ ਸੀਗੇ। ਹਾਂ ਹਾਂ, ਚਲੋ ਆਹੋ, ਦੇਖ ਲਿਓ।
ਆਪਾਂ ਕਦੀ ਬਣਾਵਾਂਗੇ ਉਹ ਵੀ। ਉਹ ਪਿਛਲੀ ਅਗਲੀ ਵਾਰ ਲਿਆਵਾਂਗੇ।
ਚਲੋ, ਉਹ ਰਹਿ ਗਈ ਸੌਸ, ਉਹ ਭੁੱਲ ਗਏ।
ਜਿਹੜੀ ਚੀਜ਼ ਲੈਣ ਗਏ ਨਾ, ਸੌਸ ਸੌਸ ਹਮੇਸ਼ਾ ਕਹੀਦਾ ਸੌਸ ਤਿੰਨ ਵਾਰ।
ਤੀਜੀ ਵਾਰੀ ਆਪਾਂ ਸੌਸ ਭੁੱਲ ਗਏ ਉੱਥੇ
ਹਿੰਗ ਦੀ ਡੱਬੀ ਟੋਕਰੀ ਚ ਪਾਈ, ਉਹਨਾਂ ਦੇ ਕਾਊਂਟਰ ਤੇ ਛੱਡਿਆ ਆ।
ਕਾਊਂਟਰ ਤੇ ਰਹਿ ਗਈ, ਉਹਨਾਂ ਨੇ ਬੁਲਾਇਆ ਨਹੀਂ ਬਿੱਲ, ਉਹ ਕਿਤੇ ਬੰਦੇ ਨੇ ਕੀਤਾ ਨਹੀਂ ਇੱਧਰ ਨੂੰ।
ਔਰ ਜਦੋਂ ਉਹਨਾਂ ਨੇ ਸਮਾਨ ਕੀਤਾ ਨਾ, ਉਹਨੇ ਹਿਸਾਬ ਕੀਤਾ, ਉਹਨੇ ਹਿੰਗ ਦੀ ਡੱਬੀ ਵੀ ਉੱਥੇ ਹੀ ਰਹਿ ਗਈ।
ਆਹ ਚਲੋ ਚਲੋ, ਹੁਣ ਤੁਸੀਂ ਇਦਾਂ ਕਰੋ, ਸਮਾਨ ਸਮੂਨ ਸਾਰਾ ਸਾਂਭੋ ਤੇ ਹੋਵੋ ਵਿਹਲੇ, ਤੇ ਫਿਰ ਕਰੋ ਰੋਟੀ ਪਾਣੀ ਦਾ ਜੁਗਾੜ, ਤੇ ਫਿਰ ਆਪਾਂ ਹੋਈਏ ਖਾ ਪੀ ਕੇ ਵਿਹਲੇ। ਠੀਕ ਆ ਜੀ, ਬਣੇ ਰਹੀਓ ਸਾਡੇ ਬਲੌਗ ਨਾਲ ਜੀ।
ਹੋਰ ਕੀ ਬੋਲਦੇ, ਦੇ ਲੋ ਦਿਮਾਗ ਇਹਦਾ ਕੁੜੀ ਦਾ, ਰੂਬਲ ਦਾ।
ਕੀ ਹੋਇਆ?
ਸੁਣੋ, ਮੈਂ ਇਹਨੂੰ ਕਿਹਾ, ਮੈਂ ਕਿਹਾ ਨਾ ਚੌਲ ਕੱਢ ਕੱਢ ਕੇ ਕਿਸੇ ਭਾਂਡੇ 'ਚ ਰੱਖ ਦੇ।
ਇੱਥੇ ਕਰਕੇ ਦੇ।
ਇਹਨੇ ਕੀ ਕੀਤਾ? ਕੱਚੇ ਚੌਲ ਡੱਬੇ 'ਚ ਕੱਢ ਕੇ ਰੱਖ ਦਿੱਤੇ ਸਟੀਲ ਦੇ 'ਚ।
ਕੱਚੇ ਚੌਲ ਉਹ ਕਿੱਥੋਂ ਕੱਢੇ?
ਕੱਚੇ ਚੌਲ ਡੱਬੇ ਦੇ ਵਿੱਚ ਉਹ ਕੱਢ ਕੇ ਰੱਖਤੇ। ਮੈਂ ਕਿਹਾ ਸੀ ਜਿਹੜੇ ਬਣੇ ਹੋਏ ਚੌਲ ਆ, ਮੈਂ ਬਾਹਰ ਕਹਿ ਕੇ ਆ ਗਈ, ਮੈਂ ਕਿਹਾ ਜਾ ਚੌਲ ਮੈਂ ਕਿਹਾ ਕੱਢ ਕੇ ਰੱਖ ਦੇ।
ਉਹ ਜਾ ਕੁੜੀਏ, ਤੇਰਾ ਵੀ ਕੁਝ ਨਹੀਂ ਹਾਲ ਹੋਣਾ।
ਜਦੋਂ ਮੈਂ ਗਈ ਸੱਚੀ ਸੱਚ ਪਲਾਸਟਿਕ ਦਾ ਡੱਬਾ ਖਾਲੀ ਕਰਕੇ ਮੈਂ ਧੋ ਦਿੰਦੀ ਆ।
ਇਹਦਾ ਧਿਆਨ ਪਤਾ ਕਾਹਦੇ ਵਿੱਚ ਸੀ? ਰਾਤ ਉਹਨੂੰ ਪਾ ਕੇ ਆਉਣੇ ਸੀ ਕੈਂਡੀ ਨੂੰ, ਉਹ ਨਹੀਂ ਪਾੜ ਦਿੱਤੇ।
ਨਹੀਂ, ਇਹਨੂੰ ਸੁਣਿਆ ਮੈਂ ਚੌਲਾਂ ਦਾ ਵੀ ਮੈਨੂੰ ਮਾਸੀ ਕਹਿ ਗਏ ਆ। ਇਹ ਡੱਬੇ ਧੋਂਦੀ ਸੀਗੀ ਨਾ, ਦਾਲਾਂ ਦੂਲਾਂ ਪਾਈਆਂ, ਸਾਫ਼ ਕੀਤੇ ਡੱਬੇ।
ਨਹੀਂ ਨਹੀਂ,
ਇਹਨੇ ਭਲਾ ਇਹਦੇ ਡੱਬੇ ਧੋਣੇ ਆ। ਮੈਂ ਕਿਹਾ ਚੌਲ ਏਦਾਂ ਕਰ, ਚੌਲਾਂ ਨੂੰ ਮੈਂ ਕਿਹਾ ਨਾ ਕਿਸੇ ਭਾਂਡੇ 'ਚ ਕੱਢ ਦੇ। ਇਹਨੇ ਕੱਚੇ ਚੌਲ ਡੱਬੇ 'ਚ ਕੱਢ ਦਿੱਤੇ ਸੀ ਉਹਦੇ।
ਉਹ ਬਣੀ ਕਮਲੇ, ਜਿਹੜੇ ਬਣੇ ਹੋਏ ਆ ਉਹਨਾਂ ਨੂੰ ਕੱਢ ਕੇ ਰੱਖਣਾ ਹੁੰਦਾ ਸੀ।
ਥੱਪੜ ਪਿਆ ਫਿਰ ਇਹਦੇ। ਮੈਂ ਕਿਹਾ ਇਹਨਾਂ ਨੂੰ ਕੱਢਣਾ ਸੀਗਾ ਭੈਣੇ।
ਅੱਛਾ, ਪਤਾ ਕੀ ਹੋਇਆ?
ਮੇਰਾ ਗਲਾ ਕਿੱਦਾਂ ਠੀਕ ਹੋਊਗਾ? ਤੁਸੀਂ ਫੇਰ ਅੱਜ ਮੇਰਾ ਗਲਾ ਬਣਾ ਕਰਾਇਆ।
ਮੈਂ
ਗਲਾ ਤੇਰਾ ਹੋਣਾ ਨਹੀਂ ਠੀਕ ਜੇ ਤੈਨੂੰ ਕਰਵਾਉਂਦੀਆਂ ਇਦਾਂ ਇਹ ਦੋਨੋਂ ਜਣੀਆਂ ਰਲ ਕੇ।
ਮੈਂ ਦੱਸਦੀ ਆ, ਮੈਂ ਤੁਹਾਨੂੰ ਦੱਸਦੀ, ਪਤਾ ਕੀ ਹੋਇਆ? ਮਾਸੀ ਅੰਦਰ ਆਏ, ਮਾਸੀ ਕਹਿੰਦੇ ਡੱਬੇ ਧੋਂਦੇ ਪਏ ਸੀ ਅਸੀਂ, ਮੈਨੂੰ ਭੁਲੇਖਾ ਪੈ ਗਿਆ ਉਹ ਡੱਬੇ, ਮੈਂ ਬੜੇ ਮਜ਼ੇ ਨਾਲ ਸਟੀਲ ਦਾ ਡੱਬਾ, ਨਹੀਂ, ਇਹ ਦੋ ਡੱਬਿਆਂ 'ਚ ਚੌਲ ਸੀ।
ਇਹਨੇ ਚੌਲਾਂ ਦਾ ਡੱਬਾ ਖਾਲੀ ਕਰਕੇ ਕਹਿੰਦੀ ਧੋ ਦੇਵਾਂ ਇਹ।
ਮੈਂ ਕਿਹਾ ਮਾਸੀ ਆਹ ਕੱਚ ਪਾ ਮਾਸੀ।
ਇੱਕ ਵਿੱਚ ਫੋਨ ਆ, ਇੱਕ ਵਿੱਚ ਸਾਬਤੇ ਆ। ਇਹਨੇ ਕੀ ਕੀਤਾ, ਜਦੋਂ ਮੈਂ ਗਈ ਸਟੀਲ ਦੇ ਡੱਬੇ 'ਚ ਕੱਢ ਕੇ ਰੱਖਦੇ ਆ ਕਿ
ਧੰਨੋ ਧੰਨੋ, ਇੱਧਰ ਫੜਾ ਮੈਨੂੰ। ਆ ਦੇਖੋ ਜੀ, ਇਹ ਧੰਨ ਆ ਜੀ। शाबाश, बहुत अच्छे बेटा, ऐसे ही करना है काम, ठीक है ना?
ਆ ਦੇਖੋ, ਇੱਧਰ ਸਟੀਲ ਦੇ ਡੱਬੇ ਦੇ ਵਿੱਚ ਕੱਢਣ ਲੱਗੀ ਚੌਲ। ਮੈਂ ਕਿਹਾ ਮੈਂ ਤਾਂ ਤੇਰੇ ਬਣੇ ਕਿਹਾ ਸੀਗਾ, ਕਹਿੰਦੀ ਮੈਨੂੰ ਸੁਣਿਆ ਇਦਾਂ।
ਆ ਵਾਈਡ ਐਂਗਲ ਜੇ ਬਣਾਈ ਜਾਂਦੀ ਸੀਗੀ, ਵਲੋਗ ਕਾਲਾ ਕਾਲਾ ਬਣਿਆ। ਚਲੋ ਕੋਈ ਗੱਲ ਨਹੀਂ ਹੁਣ।
ਕੋਈ ਗੱਲ ਨਹੀਂ।
ਅੰਦਰ ਆ।
ਆ ਜਾ।
ਸਤਿ ਸ੍ਰੀ ਅਕਾਲ ਜੀ, ਤੁਹਾਡੇ ਲਈ ਇੱਕ ਸਰਪ੍ਰਾਈਜ਼ ਲੈ ਕੇ ਆਇਆ।
ਕਰਕੇ ਸੀਗੇ ਵੀ ਅਸੀਂ ਉਹ ਤੋਂ ਉਹਨਾਂ ਨੇ ਕੰਟਰੋਵਰਸੀ ਵੀ ਕੀਤੀ ਇਹਨਾਂ ਨੇ ਉੱਥੇ
ਸੋਚੋ ਕੀ ਹੋਊਗਾ?
ਹੁਣ ਕੀ ਕਰਕੇ ਆ ਗਏ?
ਗਏ ਆ ਤੇ
ਕੀ ਪਤਾ ਕੀ ਕਰਿਆ ਆ।
Phone, phone, phone,
ਕੀ ਹੋਊਗਾ?
ਫਿਰ ਉਦੋਂ ਦੀ ਗੱਲ ਆ ਵੀ ਇਹਨਾਂ ਨੂੰ ਐਂ ਪੈ ਗਿਆ ਵੀ ਚੱਲ ਪਿੰਕੀ
phone,
ਬੋਲੋ।
ਦੱਸੀ ਆ ਕਰਕੇ ਉਹਦੇ ਬਲੌਗ ਚੱਲਦੇ ਸੀ।
phone ਲੈ ਗਿਆ।
ਜਾਂ ਤਾਂ ਇਹਨਾਂ ਦੋਨਾਂ ਜਣੀਆਂ ਨੇ ਆਪਸ ਵਿੱਚ ਕਦੇ ਕਦੇ ਗਲਤ ਹੁੰਦੇ ਆ।
ਓ
ਇਹਨਾਂ ਦੋਨਾਂ ਜਣੀਆਂ ਨੇ ਜਾਂ ਤਾਂ ਕਹਿਤਾ ਹੋਣਾ ਵੀ
ਬੋਲੋ।
ਔਰ ਮਨ ਮੈਂ ਤੈਨੂੰ
ਜਸਕੀਰਤ ਬਾਈ
ਬੋਲੋ।
ਕਿਹਾ ਸੀਗਾ ਮੈਂ ਹਲੇ ਨਹੀਂ ਲੈਣਾ ਹੈਗਾ ਫੋਨ।
ਹਰਮਨ ਨੂੰ ਨਾ ਸਮਾਨ ਤੰਗ ਕਰਿਆ ਕਰ ਸਾਡਾ, ਚਾਹੇ ਜਦੋਂ ਰਾਸ਼ਨ ਹੀ ਪਵਾ ਲਿਆ ਕਰ, ਜਾਂ ਤਾਂ ਇਹ ਗੱਲ ਹੋ ਸਕਦੀ ਆ।
ਤੁਸੀਂ ਸੁਣਨਾ ਹੀ ਨਹੀਂਗਾ ਫੋਨ ਹੈ ਨਹੀਂਗਾ।
ਆਹ ਹੋ ਸਕਦੀ ਹੈ ਵੀ ਉਹਨੇ ਕਹਿਤਾ ਹੋਣਾ ਵੀ ਚੈਨਲ ਬਣਾ ਪਿੰਕੀ ਉਹਨੇ ਕਹਿਤਾ ਹੋਣਾ ਦੋਵੇਂ ਪਟਿਆਲਾ ਨੇ ਵੀ ਪੈਸੇ ਲੱਗਣਗੇ, ਵੀ ਮੈਂ ਤਾਂ ਆਪ ਕਿਸੇ ਤੋਂ ਕਢਵਾ ਲਿਆ ਸੀ, ਜਾਣ ਕੇ ਝੂਠ ਮਾਰਨਾ।
ਲੋ ਕਿਹਦਾ ਹੈਗਾ ਵਾ? ਆਲੋ ਚੱਲ। ਸਹੀ ਆ। ਫੇਰ ਕੀ ਹੋਇਆ ਫੋਨ ਲੈਣ ਦਾ?
ਚਲੋ ਉਹ ਤਾਂ ਕੋਈ ਗੱਲ ਨਹੀਂ,
ਹਰਮਨ ਨੇ ਮੈਨੂੰ ਹਲੇ ਕਿਹਾ ਸੀਗਾ, ਮੈਂ ਕਿਹਾ
ਮੈਂ ਲੈ ਕੇ ਦਿੱਤਾ ਤੁਹਾਨੂੰ।
ਤੁਸੀਂ ਲੈ ਕੇ ਦੇਣਾ ਆ ਮੈਨੂੰ।
ਤੇ ਫਿਰ ਮੈਨੂੰ ਪਸੰਦ ਆਇਆ, ਮੈਂ ਲੈ ਲਿਆ, ਵਧੀਆ ਮਿਲਿਆ, ਆਪਾਂ ਲੈ ਲਿਆ। ਹੁਣ ਤੁਸੀਂ ਸਿਮ ਪਾਓ ਪਾਓ।
ਐਪਲ ਵਾਲੀ ਹੋ ਗਈ।
ਹੋਰ ਠੀਕ ਹੈ ਜੀ, ਪਾਉਣਾ ਫਿਰ।
ਕੱਟ ਕੇ ਜਮੀ ਵਾ ਹੋਰ।
ਤੁਸੀਂ ਪੰਜਾਬੀ ਆ, ਮੈਂ ਵੀ ਪੰਜਾਬੀ ਆ, ਅਸੀਂ ਸਿੱਖ ਆ, ਠੀਕ ਆ। ਉਹ ਵੱਖਰੀ ਗੱਲ ਆ, ਮੈਂ ਸ਼ੁਰੂ ਤੋਂ ਸਿੱਖ, ਮੈਂ ਦਸਤਾਰ ਤੇ ਸਜਾਉਂਦਾ, ਮੈਂ
ਇਹ ਬੜਾ ਆਪਣਾ ਬਲੌਗ ਹੈ।
ਪਰਮਾਤਮਾ ਤੁਹਾਨੂੰ ਬਹੁਤਾ ਬਹੁਤਾ ਦੇਵੇ।
ਸਜਾਉਣਾ ਜਦੋਂ ਮੈਂ ਸਜਾਉਂਦਾ ਵਾ ਤਾਂ ਮੈਂ ਦਸਤਾਰ ਵੀ ਸਜਾਉਂਦਾ ਵਾ, ਠੀਕ ਆ।
ਹੁਣ ਰੋਣ ਲੱਗ ਪਈ ਦੱਸ।
ਕੀ ਆ?
ਕੰਮ ਦੇ ਵਿੱਚ ਵੀ ਅੱਗੇ ਹੋਈਦਾ ਵਾ। 2 ਮਹੀਨੇ ਦਾ ਇਤਿਹਾਸ ਬਣਾਇਆ ਫੁੱਲ ਸੀਰੀਅਸ।
ਚਲੋ ਜੀ, ਵਧਾਈਆਂ ਹੋ ਗਈਆਂ ਫਿਰ।
ਹੋਰ।
ਉਹ ਆਪੇ
ਚਲੋ ਮਿਲਦੇ ਆ।
ਲਓ ਜੀ, ਇੱਧਰ ਆ ਗਏ ਜੀ ਹੁਣ ਸਾਡੇ ਮਿੱਠੇ ਚੌਲ ਤੇ ਮਾਤਾ ਨੇ ਜਿਹੜੇ ਕੱਲ ਬਣਾਏ ਸੀਗੇ, ਬਹੁਤ ਟੇਸਟੀ ਬਣੇ ਸੀਗੇ।
ਚੌਲ ਕੱਲ੍ਹ ਜਿਹੜੇ ਬਣਾਏ ਤੁਸੀਂ ਇਹ ਦੇਖੋ, ਮੈਨੂੰ ਫੋਨ ਮਿਲ ਗਿਆ ਐਪਲ ਦਾ।
ਹਾਂ, ਐਪਲ ਦਾ ਆਹ ਥੋੜਾ ਤਾਂ ਦੂਜੇ ਚੱਕੇ ਫਿਰਦਾ।
ਆਹ ਦੇਖੋ ਉੱਧਰ,
ਲਓ ਜੀ, ਇਹਨੂੰ ਮਿਲਿਆ ਐਪਲ ਦਾ ਫੋਨ, ਇਹਦੇ ਮੁੰਡੇ ਨੇ ਲੈ ਕੇ ਦਿੱਤਾ ਜੀ ਨਵਾਂ ਐਪਲ ਦਾ ਫੋਨ 14 ਪ੍ਰੋ, 14 Pro।
ਮੈਨੂੰ ਹਰਮਨ ਨੇ ਲੈ ਕੇ ਦਿੱਤਾ ਐਪਲ ਦਾ ਫੋਨ 14 Pro।
ਤੇ ਚਲੋ ਕਰੋ ਬਲੌਗ the and.
ਚਲੋ ਹਾਂਜੀ, ਕਰਦੇ ਹਾਂ ਇੱਥੇ ਹੀ ਅੱਜ ਦੇ ਬਲੌਗ the and. ਮਿਲਦੇ ਹਾਂ ਕੱਲ ਫਿਰ ਤੁਹਾਨੂੰ ਇੱਕ ਨਵੇਂ ਬਲੌਗ 'ਚ। ਚਲੋ ਜੀ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਦੱਸਿਓ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ, ਇੱਕ ਵਧੀਆ ਜਿਹਾ ਕਮੈਂਟ ਕਰਿਆ ਕਰੋ। ਚਲੋ ਮਿਲਦੇ ਹਾਂ ਜੀ ਕੱਲ ਫਿਰ ਇੱਕ।
ਕੱਲ ਇੱਕ ਨਵੇਂ ਬਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.